ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਸੰਗਰੂਰ ਤੋਂ। ਪਹਿਲੀ ਵੀਡੀਓ ਤੁਸੀਂ ਦੇਖੀ ਸੀ ਬ੍ਰਾਂਚ ਬਰਨਾਲਾ ਤੋਂ ਸਟਾਕ ਦੀ। ਇਹ ਆ ਗਏ ਜੀ ਹੁਣ ਆਪਾਂ ਬ- ਸੰਗਰੂਰ ਬ੍ਰਾਂਚ ਵਿਖੇ, ਤੇ ਜਿਹੜਾ ਇੱਥੋਂ ਦਾ ਸਟਾਕ ਹੈ ਬਹੁਤ ਹੀ ਸੋਹਣਾ ਤੁਸੀਂ ਦੇਖ ਰਹੇ ਹੋ। ਪੋਲੋ, ਸਕਾਰਪੀਓ, ਡਸਟਰ, ਇੱਧਰ ਸਵਿਫਟ, ਆਈ ਟਵੰਟੀ, ਰਿਟਜ਼, ਸਿਆਜ, ਮਤਲਬ ਹਰ ਗੱਡੀ ਤਕਰੀਬਨ ਤੁਹਾਨੂੰ ਅੰਦਰ। ਇਹਦਾ ਥੋੜ੍ਹੀਆਂ ਜਿਹੀਆਂ ਗੱਡੀਆਂ ਖੜੀਆਂ, ਅੰਦਰ ਬਹੁਤ ਗੱਡੀਆਂ ਖੜੀਆਂ ਸਾਡੇ ਕੋਲ। ਤੁਹਾਨੂੰ ਸਾਰੀਆਂ ਗੱਡੀਆਂ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸਾਰਿਆਂ ਨਾਲੋਂ ਪਹਿਲਾਂ ਪਹਿਲਾਂ ਤਾਂ ਸਾਡਾ ਚੈਨਲ ਹੈ ਜਿਹੜਾ, ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸਟੇਟਸ ਲਾ ਲਿਆ ਕਰੋ। ਜੇ YouTube ਤੇ ਦੇਖ ਰਹੇ ਹੋ, ਜੇ Facebook ਤੇ ਦੇਖ ਰਹੇ ਹੋ ਤਾਂ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਆ ਕਰੋ। ਵਧੀਆ ਵਧੀਆ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਬੋਲਣ ਦਾ ਅੰਦਾਜ਼ ਜਾਂ ਸਾਡੀ ਜਿਹੜੀ ਸਰਟੀਫਾਈਡ ਰਿਪੋਰਟ ਦੀ ਅਸੀਂ ਗੱਲ ਕਰਦੇ ਹਾਂ, ਉਹ ਕਿੱਦਾਂ ਦੀ ਲੱਗਦੀ ਹੈ। ਅੱਠ ਜੂਨ ਨੂੰ ਸਾਡਾ ਕਾਰ ਮੇਲਾ ਲੱਗ ਰਿਹਾ Amargarh ਵਿਖੇ, ਉੱਥੇ ਜ਼ਰੂਰ ਪਹੁੰਚਿਓ। ਉੱਥੇ ਅਸੀਂ ਇਸ ਵਾਰ ਤੁਹਾਡੇ ਵਾਸਤੇ ਨਵੀਂ ਚੀਜ਼ ਲੈ ਕੇ ਆਏ ਹਾਂ, ਬੋਲੀ। ਮਤਲਬ ਹਰ ਗੱਡੀ ਦੇ ਉੱਪਰ ਬੋਲੀ ਲੱਗੂਗੀ। ਜੇ ਤੁਸੀਂ ਗੱਡੀ ਵਾਲਾ, ਸਾਡੇ ਕੋਲ ਬਹੁਤ ਸਾਡੇ ਭਰਾ ਆਉਂਦੇ ਸੀ ਵੀ ਸਾਡੀ ਗੱਡੀ ਤੇ ਤਾਂ ਗਾਹਕ ਹੀ ਨਹੀਂ ਲੱਗਿਆ ਹੈਗਾ ਜੀ, ਤੁਸੀਂ ਤਾਂ ਹੋਰ ਗੱਡੀ ਵੇਚ, ਤੁਸੀਂ ਤਾਂ ਆਪਦੀਆਂ ਗੱਡੀਆਂ ਵੇਚਦੇ ਹੋ। ਉਹਦਾ ਹੱਲ ਅਸੀਂ ਕੱਢਿਆ ਗਾ ਬੋਲੀ ਸਿਸਟਮ। ਜੇ ਤੁਸੀਂ ਵੀ ਬੋਲੀ ਵਾਸਤੇ ਰਜਿਸਟਰ ਕਰਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਕਾਲ ਕਰ ਲਿਓ ਤੇ ਗੱਲ ਕਰਕੇ ਸਾਡੀ ਟੀਮ ਨਾਲ ਬੋਲੀ ਵਾਸਤੇ ਰਜਿਸਟਰ ਕਰਾ ਸਕਦੇ ਹੋ। ਤੇ ਆਇਓ ਜ਼ਰੂਰ ਅੱਠ ਤਰੀਕ ਨੂੰ, ਚਾਹੇ ਗੱਡੀ ਲੈਣੀ ਆ, ਚਾਹੇ ਵੇਚਣੀ ਆ, ਲੋਨ ਕਰਾਉਣਾ ਜਾਂ ਲੱਕੀ ਡਰਾ ਦਾ ਹਿੱਸਾ ਬਣਨਾ, Amargarh ਵਿਖੇ। ਤੇ ਅੱਜ ਦਾ ਸਟਾਕ ਆਪਾਂ ਸ਼ੁਰੂ ਕਰਦੇ ਹਾਂ। ਇਹ ਸਟਾਕ ਲਗਭਗ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਵੀ ਪੂਰੀ ਰਿਪੋਰਟ ਗੱਡੀ ਦੀ ਦਿੱਤੀ ਜਾਵੇ, ਲੇਕਿਨ ਫੇਰ ਵੀ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਦੇਖਣ 'ਚ ਬੜੀ ਭਰਾਵਾਂ ਨੂੰ ਪ੍ਰੋਬਲਮ ਆਉਂਦੀ ਹੈ, ਕਹਿੰਦੇ ਨੇ ਵੀ ਯਾਰ ਤੁਸੀਂ ਛੋਟੀ ਵੀਡੀਓ ਪਾਇਆ ਕਰੋ, ਲੰਬੀ ਹੋ ਜਾਂਦੀ ਹੈ। ਤੇ ਤੁਹਾਨੂੰ ਮੋਟਾ ਮੋਟਾ ਅਸੀਂ ਦੱਸਦੇ ਜਾਵਾਂਗੇ, ਜੇ ਜ਼ਿਆਦਾ ਡਿਟੇਲ ਲੈਣੀ ਹੋ ਤਾਂ ਨੀਚੇ ਦਿੱਤੇ ਨੰਬਰ ਤੇ ਕਾਲ ਕਰ ਲਿਓ। ਪਹਿਲੀ ਗੱਡੀ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ ਅਸੀਂ, ਇਹ ਸਕਾਰਪੀਓ ਆ, ਦੋ ਹਜ਼ਾਰ ਉੱਨੀ ਮਾਡਲ ਹੈ ਗੱਡੀ ਇਹ, ਤੇ ਐਸ ਗਿਆਰਾਂ ਮਾਡਲ ਦੇ ਵਿੱਚ ਹੈ। ਗੱਡੀ ਚੱਲੀ ਬਹੁਤ ਘੱਟ ਹੋਈ ਹੈ। ਤੁਹਾਨੂੰ ਮਤਲਬ ਐਜ਼ ਏ ਪ੍ਰੂਫ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਉੱਨੀ ਮਾਡਲ ਦਾ ਤੁਸੀਂ ਦੇਖ ਰਹੇ ਹੋ ਇੱਥੇ, ਦੋ ਹਜ਼ਾਰ ਉੱਨੀ ਮਾਡਲ ਦੇ ਨਾਲ ਦੇ ਟਾਇਰਾਂ ਤੇ ਗੱਡੀ ਆ ਇਹ। ਲਗਭਗ ਇਹ ਗੱਡੀ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਮਾੜੀ ਮੋਟੀ ਟੱਚਿੰਗ ਫਚਿੰਗ ਹੈਗੀ ਆ, ਤੁਹਾਨੂੰ ਪਹਿਲਾਂ ਦੱਸ ਦਿੰਦੇ ਆ, ਪਰ ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੰਪਨੀ ਅਲਾਏ ਵੀਲ ਨੇ ਤੇ ਬਹੁਤ ਸੋਹਣੀ ਕਾਰ ਆ। ਵਿੱਚੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਜ਼ਿਆਦਾ ਡਿਟੇਲ 'ਚ ਨਹੀਂ ਤੁਹਾਨੂੰ ਦੱਸਾਂਗੇ। ਤੇ ਆਹ ਦੇਖ ਲਓ ਬਸ, ਆ ਜਾ, ਜ਼ਿਆਦਾ ਡਿਟੇਲ 'ਚ ਨਹੀਂ ਤੁਹਾਨੂੰ ਦੱਸ ਪਾਵਾਂਗੇ। ਤੇ ਗੱਡੀ ਦਾ ਰੇਟ ਬਹੁਤ ਜਾਇਜ਼ ਆ, ਮਤਲਬ ਤੇਰਾਂ ਲੱਖ ਰੁਪਏ ਦੀ ਗੱਡੀ ਤੁਹਾਨੂੰ ਅਸੀਂ ਅਸੀਂ ਇਹ ਉੱਨੀ ਮਾਡਲ ਦਵਾਂਗੇ। ਪੋਲੋ ਸਾਡੇ ਕੋਲ ਆਈ ਹੋਈ ਆ ਦੋ ਹਜ਼ਾਰ ਬਾਰਾਂ model, top high line, high line ਦੇ ਵਿੱਚ ਆ, ਸੋਹਣੀ ਕਾਰ ਆ। ਨੰਬਰ ਤੁਸੀਂ ਦੇਖ ਰਹੇ ਹੋ ਪੀ ਬੀ ਦਸ ਨੰਬਰ ਦੀ ਕਾਰ ਆ। ਟਾਇਰ ਬ੍ਰਿਜਸਟੋਨ ਦੇ ਨੇ, ਵਧੀਆ ਗੱਡੀ ਆ। ਤੇ ਗੱਡੀ ਦਾ ਜਿਹੜਾ ਰੇਟ ਆ ਉਹ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਏ ਜੀ। ਬਹੁਤ ਸੋਹਣੀ ਕਾਰ ਆ। ਡਸਟਰ ਹੈਗੀ ਸਾਡੇ ਕੋਲ ਦੋ ਹਜ਼ਾਰ ਚੌਦਾਂ ਮਾਡਲ, ਪੰਦਰਾਂ ਦੀ ਰਜਿਸਟਰਡ ਆ ਇਹ, ਤੇ ਸਵਾ ਤਿੰਨ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਮਿਲ ਜੂਗੀ। ਵਧੀਆ ਪਚਾਸੀ B H P। ਦੋ ਹਜ਼ਾਰ ਅਠਾਰਾਂ ਮਾਡਲ ਆਈ ਟਵੰਟੀ ਸਾਡੇ ਕੋਲ ਆਈ ਹੋਈ ਆ, ਥਰਡ ਓਨਰ ਆ ਗੱਡੀ ਇਹ। ਬਈ ਤੁਹਾਨੂੰ ਇਹ ਗੱਡੀ ਮਿਲ ਜੂਗੀ ਆਈ ਟਵੰਟੀ ਰੈੱਡ ਕਲਰ ਦੀ। ਜੇ ਤੁਸੀਂ ਲਾਲ ਰੰਗ ਪਸੰਦ ਕਰਦੇ ਹੋ ਤਾਂ ਵਧੀਆ ਗੱਡੀ, ਵਧੀਆ ਗੱਡੀ ਹੈ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਸਾਡੇ ਕੋਲੇ ਸਵਿਫਟ ਖੜੀ ਆ ਇਸ ਟਾਈਮ ਸਾਢੇ ਚਾਰ ਲੱਖ ਰੁਪਏ ਦੀ ਰੇਂਜ, ਸੋਲਾਂ ਮਾਡਲ ਸਾਢੇ ਚਾਰ ਲੱਖ ਦੀ, ਬਹੁਤ ਵਾਜਬ ਰੇਟ ਤੇ ਆ। ਗਿਆਰਾਂ ਮਾਡਲ ਸਾਡੇ ਕੋਲੇ ਰਿਟਜ਼ ਆਈ ਹੋਈ ਆ V D I, ਬਹੁਤ ਵਧੀਆ ਕਾਰ ਹੈ, ਸੈਕੰਡ ਓਨਰ ਹੈ ਤੇ ਇੱਕ ਲੱਖ ਕਿਲੋਮੀਟਰ ਚੱਲੀ ਹੋਈ ਹੈ, ਮਤਲਬ ਲਗਭਗ ਲਗਭਗ ਓਰੀਜਨਲ ਪੇਂਟ 'ਚ ਹੈ ਤੇ ਟਾਇਰ ਬ੍ਰਿਜਸਟੋਨ ਦੇ ਨੇ। ਇੰਟੀਰੀਅਰ ਦੇਖੋ ਤੁਸੀਂ, ਇੰਟੀਰੀਅਰ ਬਹੁਤ ਸੋਹਣਾ ਕਾਰ ਦਾ। ਘੱਟ ਬਜਟ ਦੀ ਗੱਡੀ ਤੁਸੀਂ ਮੰਗਦੇ ਹੋ ਤਾਂ ਤੁਹਾਨੂੰ ਇਹ ਗੱਡੀ ਬਹੁਤ ਫਿੱਟ ਆਊਗੀ ਤੇ ਇੰਜਨ ਮਕੈਨੀਕਲ ਬਹੁਤ ਵਧੀਆ। ਦੋ ਲੱਖ ਦਸ ਹਜ਼ਾਰ ਰੁਪਏ ਦੀ ਗੱਡੀ ਅਸੀਂ ਦੇ ਰਹੇ ਹਾਂ। ਸਿਆਜ, ਸਿਆਜ ਵਾਸਤੇ ਅਸੀਂ ਬਹੁਤ ਮਸ਼ਹੂਰ ਹੋਏ ਹਾਂ। ਸਿਆਜ ਅਸੀਂ ਮਹੀਨੇ ਦੇ ਵਿੱਚ ਪੰਜ ਛੇ ਗੱਡੀਆਂ ਵੇਚਦੇ ਹਾਂ। ਡਿਜ਼ਾਇਰ ਲੈਣ ਵਾਲੇ ਨੂੰ ਇਹ ਗੱਡੀ ਲੈਣ ਦਾ ਬਹੁਤ ਬੈਨੀਫਿਟ ਹੈ, ਕਿਉਂਕਿ ਇਹ ਗੱਡੀ ਬਹੁਤ ਲਗਜ਼ਰੀ ਕਲਾਸ ਹੁੰਦੀ ਹੈ ਤੇ ਐਵਰੇਜ ਉਹ ਤੋਂ ਵੱਧ ਹੀ ਦਿੰਦੀ ਆ ਡਸਟਰ ਡਿਜ਼ਾਇਰ ਤੋਂ। ਤੇ ਇੰਟੀਰੀਅਰ ਤੁਸੀਂ ਦੇਖ ਲਓ, ਹਲੇ ਮੈਂ ਚਲਾ ਹੀ ਰਿਹਾ ਗੱਡੀ ਨੂੰ। ਵਧੀਆ ਕਾਰ ਆ ਪੂਰੀ, ਇੰਟੀਰੀਅਰ ਪੂਰਾ ਸਾਫ਼ ਹੈ, auto climate A C, steering control, hybrid model ਦੇ ਵਿੱਚ ਹੈ। ਪੱਚੀ ਤੋਂ ਤੀਹ ਦੀ ਐਵਰੇਜ ਗੱਡੀ ਤੋਂ ਤੁਸੀਂ ਲੈ ਸਕਦੇ ਹੋ। ਅਲਾਈ ਵੀਲ ਵਗੈਰਾ ਪਏ ਹੋਏ ਨੇ ਤੇ ਗੱਡੀ ਦਾ ਰੇਟ ਹੈ ਜੀ ਚਾਰ ਲੱਖ ਅੱਸੀ ਹਜ਼ਾਰ ਰੁਪਿਆ ਵਿਦ ਐਨਓਸੀ। ਆਪਾਂ ਅੱਗੇ ਤੁਹਾਨੂੰ ਹੁਣ ਅੰਦਰਲੀਆਂ ਗੱਡੀਆਂ ਦਿਖਾਉਣ। ਸਾਡੇ ਕੋਲ ਆਈ ਹੈ ਜੀ ਈਓਨ, ਦੋ ਹਜ਼ਾਰ ਸੋਲਾਂ ਮਾਡਲ ਹੈ ਇਹ ਤੇ ਕੰਪਨੀ ਸੀਐਨਜੀ ਵਾਲੀ ਆ ਤੇ ਤੁਹਾਨੂੰ ਸਿਰਫ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ। ਇਹ ਆ ਗਈ ਜੀ K ਦਸ, ਦੋ ਹਜ਼ਾਰ ਚੌਦਾਂ ਮਾਡਲ K ਦਸ V X I model ਦੇ ਵਿੱਚ ਆ, ਪਚਾਸੀ ਹਜ਼ਾਰ ਚੱਲੀ ਹੋਈ ਆ ਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਮੰਗਦੀ ਆ ਪਾਰਟੀ ਤੇ ਪੈਂਤੀ ਕੁ ਦੀ ਤੁਹਾਨੂੰ ਮਤਲਬ ਮਿਲ ਜੂ ਗੱਡੀ ਇਹ। ਇਹ ਆ ਗਈ ਜੀ ਦੋ ਹਜ਼ਾਰ ਅੱਠ ਮਾਡਲ ਆਪਣੀ ਅਲਟੋ, L X I ਆ ਗੱਡੀ ਇਹ। ਬੋਨਟ ਥੋੜਾ ਫੇਡ ਹੋਇਆ ਹੈ ਲੇਕਿਨ ਸਾਈਡਾਂ ਸੂਟਾਂ ਦੀ ਪੂਰੀ ਸਾਫ਼ ਹੈ, ਖੜਾਵਾ ਖੜੂਵੇ ਦੀ ਪੂਰੀ ਵਧੀਆ। ਪਰਲ ਵਾਈਟ ਕਲਰ ਦੇ ਵਿੱਚ ਗੱਡੀ ਆ, ਨਾ ਪਰਲ ਸਿਲਵਰ ਕਲਰ ਦੇ ਵਿੱਚ ਗੱਡੀ ਆ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਬਣ ਜੂਗੀ। ਇਹ ਆ ਗਈ ਜੀ K ਦਸ, ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਦਸ ਮਾਡਲ K ਦਸ, ਬਹੁਤ ਪਿਆਰੀ ਕਾਰ ਹੈ। ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਇਹ ਮਿਲ ਜੂਗੀ। ਫਸਟ ਓਨਰ ਗੱਡੀ ਹੈ, ਨੰਬਰ ਬਹੁਤ ਵਧੀਆ ਦੇਖੋ ਤੁਸੀਂ, ਸਤਾਈ ਸਤਾਈ ਨੰਬਰ ਹੈ। ਇਹ K ਦਸ ਸਾਡੇ ਕੋਲ ਦੋ ਹਜ਼ਾਰ ਉੱਨੀ ਮਾਡਲ ਖੜੀ ਆ, ਬਹੁਤ ਵਧੀਆ ਗੱਡੀ ਆ ਤੇ ਗੱਡੀ ਦਾ ਰੇਟ ਵੀ ਬਹੁਤ ਸਹੀ ਆ। ਸਵਾ ਤਿੰਨ ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਦੇ ਦਾਂਗੇ ਵਿਦ ਨੰਬਰ। ਨੰਬਰ ਇਹਨੂੰ ਲੱਗਣਾ ਗਿਆ ਹੋਇਆ, ਵਧੀਆ ਕਾਰ। ਦੋ ਹਜ਼ਾਰ ਉੱਨੀ ਮਾਡਲ ਗੱਡੀ ਆ ਆਈ ਆ ਸਾਡੇ ਕੋਲ ਇਹ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ K ਦਸ। ਅਲਾਏ ਪਏ ਹੋਏ ਨੇ ਅਪੋਲੋ ਦੇ, ਵਧੀਆ ਅੱਸੀ ਪਰਸੈਂਟ ਟਾਇਰ ਨੇ। ਇਹ ਆ ਗਈ ਜੀ ਇਟੀਓਸ, ਦੋ ਹਜ਼ਾਰ ਤੇਰਾਂ ਮਾਡਲ ਇਟੀਓਸ ਆ, ਪਾਰਟੀ ਦੀ ਗੱਡੀ ਆਈ ਹੋਈ ਆ, ਤਿੰਨ ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਵੱਧ ਘੱਟ ਕੁਛ ਨਾ ਕੁਛ ਹੋ ਜਾਊਗਾ, ਗੱਡੀ ਸੋਹਣੀ ਹੈ। ਤੇ ਇਹ ਆ ਗਈ ਜੀ ਡਿਜ਼ਾਇਰ, ਦੋ ਹਜ਼ਾਰ ਬਾਰਾਂ ਮਾਡਲ ਡਿਜ਼ਾਇਰ ਆ ਗਈ ਜੀ। ਇਹ ਬਹੁਤ ਸੋਹਣੀ ਕਾਰ ਲੱਗ ਰਹੀ ਹੈ, ਐਚ ਆਰ ਨੰਬਰ ਆ, ਅੱਜ ਹੀ ਆਈ ਹੈ ਸਾਡੇ ਕੋਲ ਹਜੇ। ਬੋਨਟ ਵਗੈਰਾ ਓਰੀਜਨਲ ਆ, ਸਾਈਡਾਂ ਤੋਂ ਮਾੜੀ ਮੋਟੀ ਟੱਚਿੰਗ ਫਚਿੰਗ ਹੈਗੀ ਆ, ਅਪੋਲੋ ਦੇ ਟਾਇਰ ਨੇ ਤੇ ਬਜਟ ਵੀ ਬਹੁਤ ਜਾਇਜ਼ ਆ। ਦੋ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ ਤੁਹਾਨੂੰ ਇਹ V D I ਗੱਡੀ ਮਿਲ ਜੂਗੀ, ਵਧੀਆ ਗੱਡੀ ਹੈ। ਦੋ ਹਜ਼ਾਰ ਬਾਰਾਂ ਮਾਡਲ ਸਵਿਫਟ, ਅਲਾਏ ਪਏ ਹੋਏ ਨੇ, ਬਹੁਤ ਸੋਹਣੇ ਅਲਾਏ ਨੇ, ਲੈ ਵੀ ਮਰਸਡੀ ਵਾਲੀ ਪਾ ਰੱਖੇ ਨੇ, ਥੋੜਾ ਨੀਚੇ ਦਿਖਾ ਦੇ, ਮਰਸਡੀ ਦਾ ਮਾਰਕਾ ਲੱਗਿਆ ਹੈ ਤੇ ਕਰੋਮ ਵਾਲੇ ਨੇ, ਥੋੜੀ ਥੋੜੀ ਵਿੱਚੋਂ ਵਿੱਚੋਂ ਪੇਂਟ ਹੈਗੀ ਆ ਤੇ ਐਕਸੀਡੈਂਟ ਲੱਗੀ ਵੱਜੀ। ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ।
ਹੋਂਡਾ ਖੜੀ ਆ ਸਾਡੇ ਕੋਲੇ, ਬਹੁਤ ਮਤਲਬ ਵਾਜਬ ਰੇਟ 'ਚ ਦੇ ਦਾਂਗੇ ਅਸੀਂ, ਕਿਉਂਕਿ ਜਿਹੜੀ ਗੱਡੀ ਥੋੜੀ ਸਾਡੇ ਕੋਲ ਥੋੜੀ ਖੜ ਜਾਂਦੀ, ਸਾਨੂੰ ਇਹ ਹੁੰਦਾ ਵੀ ਇਹਨੂੰ ਨਿਕਲੇ ਹੁਣ ਪਰ। ਤੇ ਆਟੋਮੈਟਿਕ ਚ ਆ, ਜੇ ਘੱਟ ਬਜਟ ਲਾਉਣਾ ਚਾਹੁੰਦੇ ਹੋ, ਆਟੋਮੈਟਿਕ ਗੱਡੀ ਤੁਹਾਨੂੰ ਸਵਾ ਲੱਖ ਰੁਪਏ ਦੇ ਦਾਂਗੇ। ਪੰਜਾਬ ਨੰਬਰ ਹੈ, ਵਧੀਆ ਕਾਰ ਹੈ। ਤੇ ਇਹ ਆ ਗਈ ਜੀ ਦੋ ਹਜ਼ਾਰ ਸੋਲਾਂ ਮਾਡਲ ਗੱਡੀ, ਬਹੁਤ ਸੋਹਣੀ ਡਿਜ਼ਾਇਰ, ਤੇ ਸੈਕੰਡ ਓਨਰ ਹੈ, ਪੰਜਾਬ ਨੰਬਰ ਹੈ। ਇਧਰੋਂ ਵੀ ਮਾੜੀ ਨਿਗਾਹ ਮਰਵਾ ਦੇ ਤੇ ਅੰ- ਅੰਦਰੋਂ ਵੀ ਤੁਹਾਨੂੰ ਥੋੜੀ ਜਿਹੀ ਨਿਗਾਹ ਮਰਵਾ ਦੇ ਬਾਈ, ਉਹਨਾਂ ਨੂੰ ਅੰਦ- ਅੰਦਰੋਂ ਨਿਗਾਹ ਮਰਵਾ ਦੇ। ਤੇ ਇੰਟੀਰੀਅਰ ਬਹੁਤ ਸੋਹਣਾ ਗੱਡੀ ਦਾ। ਤੇ ਗੱਡੀ ਦਾ ਜਿਹੜਾ ਬਜਟ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ 'ਚ ਹੈ, ਬਾਕੀ ਨੈਗੋਸ਼ੀਏਬਲ ਹੋ ਜੂ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਦੋ ਹਜ਼ਾਰ ਤੇਰਾਂ ਮਾਡਲ, ਟੂਰ ਮਾਡਲ ਚ ਆ ਗਈ ਇਹ ਗੱਡੀ ਸਾਡੇ ਕੋਲੇ ਡਿਜ਼ਾਇਰ, ਤੇ ਗੱਡੀ ਦਾ ਬਜਟ ਦੋ ਲੱਖ ਰੁਪਏ ਦੀ ਰੇਂਜ 'ਚ ਹੈ ਜੀ ਇਹ। ਦੋ ਹਜ਼ਾਰ ਤੇਰਾਂ ਮਾਡਲ, ਟੂਰ ਮਾਡਲ, ਬਹੁਤ ਸੋਹਣੀ ਸਾਡੇ ਕੋਲ ਕਰੇਟਾ ਆਈ ਹੋਈ ਆ। ਫਸਟ ਓਨਰ ਗੱਡੀ ਆ, ਲਗਭਗ ਅੱਸੀ ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਜਲੰਧਰ ਨੰਬਰ। ਜੇ ਜਲੰਧਰ ਦੇ ਭਰਾ ਸਾਡੇ ਕੋਈ ਦੇਖਦੇ ਨੇ, ਉਹਨਾਂ ਵਾਸਤੇ ਬੈਸਟ ਕਾਰ ਹੈ। ਨਵੀਂ ਗ੍ਰਿਲ 'ਚ ਹੈ ਤੇ ਪ੍ਰੋਜੈਕਟਰ ਲਾਈਟ ਨਾਲ, top end model, top end model, auto climate A C, steering control, air bag, ਹਰ ਚੀਜ਼ ਗੱਡੀ ਦੇ ਵਿੱਚ ਹੈਗੀ ਆ। ਚਾਰ ਏਅਰ ਬੈਗ, ਚਾਰਜਰ, ਹਾਂ, ਵਾਈਫਾਈ ਚਾਰਜਰ, ਤੇ ਗੱਡੀ ਪੂਰੀ ਸੋਹਣੀ ਆ। ਤੇ ਗੱਡੀ ਦਾ ਜਿਹੜਾ ਬਜਟ ਆ ਉਹ ਅੱਠ ਲੱਖ ਪਝੱਤਰ ਹਜ਼ਾਰ ਰੁਪਈਆ, ਬਾਕੀ ਥੋੜੀ ਬਹੁਤੀ ਤੁਹਾਨੂੰ ਨੈਗੋਸ਼ੀਏਬਲ ਕਰਕੇ ਦੇ ਦਾਂਗੇ। ਇੱਕ ਹੋਰ ਕਰੇਟਾ, ਮੰਨ ਲਓ ਤੁਸੀਂ ਘੱਟ ਪੈਸੇ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਵਾਸਤੇ ਬੈਸਟ ਗੱਡੀ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਨੰਬਰ ਯੂਪੀ ਦਾ, ਲੇਕਿਨ ਨੰਬਰ ਬਹੁਤ ਵਧੀਆ ਜ਼ੀਰੋ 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 ਚਾਰ, ਤੇ ਸਾਢੇ ਛੇ ਲੱਖ ਦੀ ਰੇਂਜ 'ਚ ਗੱਡੀ ਆ ਇਹ। ਤੇ ਇਹ ਆ ਗਈ ਜੀ ਫੋਰਚੂਨਰ, ਝੋਟਾ ਆ ਗਿਆ ਜੀ ਫੋਰਚੂਨਰ, ਪੰਜਾਬ ਨੰਬਰ, ਗਿਆਰਾਂ ਮਾਡਲ ਗੱਡੀ ਆ, ਤੇ ਤੁਹਾਨੂੰ ਲਗਭਗ ਸਾਢੇ ਛੇ ਲੱਖ ਰੁਪਏ ਦੀ ਦੇ ਦਾਂਗੇ, ਰੁਪਏ ਦੀ ਗੱਡੀ ਦੇ ਦਾਂਗੇ। ਆਲ ਟਾਈਮ ਫੋਰ ਬਾਈ ਫੋਰ ਹੈ, ਓਰੀਜਨਲ ਪੇਂਟ ਚ ਕਾਰ ਆ। ਇਹ ਆ ਗਈ ਜੀ ਵਰਨਾ, ਦੋ ਹਜ਼ਾਰ ਅਠਾਰਾਂ model, owner second, S X optional model ਦੇ ਵਿੱਚ ਗੱਡੀ ਆ। ਅੱਠ ਲੱਖ ਰੁਪਏ ਦੀ ਤੁਹਾਨੂੰ ਵਿਦ ਸਨਰੂਫ। ਸਨਰੂਫ ਦੇਖੋ, ਵਿੱਚੋਂ ਇੰਟੀਰੀਅਰ ਵੀ ਥੋੜਾ ਦਿਖਾ ਦੇ। ਜਿਹੜੀ ਮਹਿੰਗੀ ਗੱਡੀ ਹੁੰਦੀ ਆ, ਉਹਦਾ ਤੁਹਾਨੂੰ ਸਾਰਾ ਵਿੱਚੋਂ ਅੰਦਰੋਂ ਬਾਹਰੋਂ ਥੋੜਾ ਜਿਹਾ ਦਿਖਾ ਦਿੰਦੇ ਨੇ, ਤਾਂ ਕਿ ਤੁਹਾਨੂੰ ਮੋਟਾ ਮੋਟਾ ਪਤਾ ਲੱਗ ਹੀ ਜਾਵੇ ਵੀ ਚੀਜ਼ ਕੀ ਹੈ। ਲਓ ਜੀ, ਆਡੀ, ਆਡੀ ਲੈਣ ਦਾ ਕੋਈ ਇੱਛੁਕ ਭਰਾ ਸਾਡਾ ਹੈਗਾ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਤੇ ਸੱਤ ਲੱਖ ਰੁਪਏ ਦੀ ਤੁਹਾਨੂੰ ਇਹ ਦੇ ਦਾਂਗੇ। ਦੇਖ ਲਓ ਗੱਡੀ ਤੇ ਨਿਗਾਹ ਮਾਰ ਲਓ, ਤੇ ਨੰਬਰ ਬਠਿੰਡੇ ਦਾ, ਵਧੀਆ ਗੱਡੀ ਆ। ਤੇ ਇਹ ਆ ਗਈ ਜੀ ਆਈ ਟੈਨ ਗ੍ਰੈਂਡ, ਪੈਟਰੋਲ ਦੇ ਵਿੱਚ ਹੈ, ਵਿਦ C N G ਆ, ਤੇ ਗੱਡੀ ਦਾ ਬਜਟ ਆ ਸਵਾ ਚਾਰ ਲੱਖ ਰੁਪਏ ਜੀ। ਇਹ ਸੀ ਸਾਡਾ ਬ੍ਰਾਂਚ ਸੰਗਰੂਰ ਦਾ ਸਟਾਕ। ਇਹ ਤੋਂ ਬਿਨਾ ਹੋਰ ਵੀ ਬਹੁਤ ਗੱਡੀਆਂ ਨੇ, ਜਿਵੇਂ ਸਾਡੇ ਕੋਲ ਮਤਲਬ ਜੋ ਇੱਥੇ ਹਾਜ਼ਰ ਨਹੀਂ, ਟਿਆਗੋ ਖੜੀ ਆ, ਹੋਰ ਦੋ ਚਾਰ ਗੱਡੀਆਂ ਸਾਡੀਆਂ ਵਰਕਸ਼ਾਪ 'ਚ ਇੱਧਰ ਉੱਧਰ ਥੋੜੇ ਮੋਟੇ ਕੰਮ ਤੇ ਹੁੰਦੀਆਂ ਨੇ, ਤੇ ਉਹ ਵੀ ਦੇਖਣ ਨੂੰ ਮਿਲ ਜਾਣਗੀਆਂ। ਤੇ ਵਿਜ਼ਿਟ ਕਰ ਲਿਆ ਕਰੋ ਸਾਡੇ ਆਫਿਸ ਬ੍ਰਾਂਚ, ਬ੍ਰਾਂਚ ਦੇ ਨੰਬਰ ਥੱਲੇ ਦਿੱਤੇ ਹੋਏ ਨੇ, ਫੋਨ ਕਰਕੇ ਆਓ। ਚਾਰ ਬ੍ਰਾਂਚਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਬਰਨਾਲਾ, ਸੰਗਰੂਰ, ਅ, ਅਮਰਗੜ੍ਹ ਤੇ ਪੋਹੀੜ। ਲੋਨ ਫੈਸਿਲਿਟੀ ਤੁਹਾਨੂੰ ਮਿਲੂਗੀ। ਅੱਠ ਜੂਨ ਦਾ ਕਾਰ ਮੇਲਾ ਨਾ ਭੁੱਲਿਓ, ਜਰੂਰ ਅ, ਆਇਓ, ਚਾਹੇ ਗੱਡੀ ਲੈਣੀ ਹੈ, ਚਾਹੇ ਵੇਚਣੀ ਹੈ, ਚਾਹੇ ਤੁਹਾਨੂੰ ਲੋਨ ਕਰਾਉਣਾ, ਲੱਕੀ ਡਰਾ ਦਾ ਹਿੱਸਾ ਵਾ। ਮਿਲਾਂਗੇ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।